ਕੀ ਘਟਨਾ ਹੋਈ ਹੈ ਜੀ ਰਾਤ ਨੂੰ?
ਇਹ ਘਟਨਾ ਰਾਤ ਸਾਢੇ ਕੁ ਅੱਠ ਵਜੇ ਦੀ ਘਟਨਾ ਜੀ। ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ, ਮਾਤਾ ਜੀ ਬਿਮਾਰ, ਥੋੜ੍ਹਾ ਜਿਹਾ ਸਿਹਤ ਤੋਂ ਡਾਊਨ ਸੀ, ਉਹਨਾਂ ਦਾ ਪਤਾ ਸਤਾ ਲੈ ਕੇ ਸਾਢੇ ਕੁ ਅੱਠ ਵਜੇ ਅੰਦਰ ਬੈਠੇ ਸੀਗੇ ਅਤੇ ਰਾਤ ਨੂੰ ਅਚਾਨਚੱਕ ਇੱਟ ਬਾਲੇ ਦੀ ਛੱਤ ਪਾਈ ਹੋਈ ਸੀ ਜਿਹੜੀ ਗਾਡਰਾਂ ਸਮੇਤ ਸਾਰੀ ਦੀ ਸਾਰੀ ਛੱਤ ਉਹਨਾਂ ਦੇ ਉੱਪਰ ਡਿੱਗ ਗਈ ਅਤੇ ਤਿੰਨਾਂ ਦੇ ਉੱਪਰ ਛੱਤ ਡਿੱਗ ਗਈ, ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ ਰਾਤ ਅਸੀਂ ਇੱਕ ਘੰਟਾ ਖੱਜਲ ਖੁਆਰੀ ਕਰਕੇ ਬਹੁਤ ਪਰੇਸ਼ਾਨੀ ਨਾਲ ਕਾਫੀ ਜ਼ਿਆਦਾ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ, ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ, ਘਰਾਚੋਂ ਪਿੰਡ।
ਕੀ ਘਟਨਾ ਹੋਈ ਹੈ ਜੀ ਰਾਤ ਨੂੰ?
ਇਹ ਘਟਨਾ ਰਾਤ ਸਾਢੇ ਕੁ ਅੱਠ ਵਜੇ ਦੀ ਘਟਨਾ ਜੀ। ਪਿੰਡ ਘਰਾਚੋਂ ਦੇ ਵਿੱਚ ਚਾਂਦ ਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ, ਮਾਤਾ ਜੀ ਬਿਮਾਰ, ਥੋੜ੍ਹਾ ਜਿਹਾ ਸਿਹਤ ਤੋਂ ਡਾਊਨ ਸੀ, ਉਹਨਾਂ ਦਾ ਪਤਾ ਸਤਾ ਲੈ ਕੇ ਸਾਢੇ ਕੁ ਅੱਠ ਵਜੇ ਅੰਦਰ ਬੈਠੇ ਸੀਗੇ ਅਤੇ ਰਾਤ ਨੂੰ ਅਚਾਨਚੱਕ ਇੱਟ ਬਾਲੇ ਦੀ ਛੱਤ ਪਾਈ ਹੋਈ ਸੀ ਜਿਹੜੀ ਗਾਡਰਾਂ ਸਮੇਤ ਸਾਰੀ ਦੀ ਸਾਰੀ ਛੱਤ ਉਹਨਾਂ ਦੇ ਉੱਪਰ ਡਿੱਗ ਗਈ ਅਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਹਰਜਿੰਦਰ ਕੌਰ ਅਤੇ ਚਾਚਾ ਜੀ ਅਮਰੀਕ ਸਿੰਘ ਅਤੇ ਤਿੰਨਾਂ ਦੇ ਉੱਪਰ ਛੱਤ ਡਿੱਗ ਗਈ, ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ ਰਾਤ ਅਸੀਂ ਇੱਕ ਘੰਟਾ ਖੱਜਲ ਖੁਆਰੀ ਕਰਕੇ ਬਹੁਤ ਪਰੇਸ਼ਾਨੀ ਨਾਲ ਕਾਫੀ ਜ਼ਿਆਦਾ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ, ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀਗਾ ਗੰਭੀਰ ਸੀ ਅਤੇ ਐਂਬੂਲੈਂਸ ਬਹੁਤ ਲੇਟ ਆਈ ਹੈ, ਜਿਸ ਕਾਰਨ ਜਲਦੀ ਆਪੋ ਆਪਣੇ ਨਿੱਜੀ ਵਹੀਕਲਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ। ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਅਤੇ ਬਾਕੀ ਥੋੜ੍ਹਾ ਜਿਹਾ ਬੋਲਦੇ ਸੀਗੇ ਚਾਚਾ ਅਤੇ ਚਾਚੀ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਜੀ ਤੇ ਕਿ ਕਿੰਨੇ ਕੁ ਬੰਦੇ ਥੱਲੇ ਬੈਠੇ ਸੀ ਜੀ?
ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜ੍ਹੀ ਹੈ, ਨਵੀਂ ਗੱਡੀ ਹੈ ਜੀ, ਲੱਗ ਇੱਕ ਮੋਟਰਸਾਈਕਲ ਆ ਬੋਲਟ, ਲਗਭਗ ਛੇ ਸੱਤ ਲੱਖ ਰੁਪਏ ਦੀ ਗੱਡੀ ਆ, ਦੋ ਢਾਈ ਲੱਖ ਰੁਪਏ ਦਾ ਅੱਜ ਕੱਲ੍ਹ ਬੋਲਟ ਆਉਂਦਾ ਜੀ। ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ, ਜਿਹੜਾ ਜਾਨੀ ਨੁਕਸਾਨ ਆ ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉੱਧਰ ਰਾਬਤੇ 'ਚ ਮੁੰਡੇ ਸਾਡੇ ਗਏ ਸੀ ਲੈ ਕੇ, ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਅਤੇ ਚਾਚਾ ਜੀ ਅਤੇ ਚਾਚੀ ਜੀ ਨੂੰ ਅਮਰੀਕ ਸਿੰਘ ਨੂੰ ਅਤੇ ਚਾਚੀ ਹਰਜਿੰਦਰ ਕੌਰ ਨੂੰ chandigarh ਜਿਹੜਾ ਪੀ ਜੀ ਆਈ ਰੈਫਰ ਕਰ ਦਿੱਤਾ ਸੀਗਾ।
ਤੇ ਅਮਰੀਕ ਸਿੰਘ ਦੀ ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ ਤੇ ਉਹਨਾਂ ਦੀ
ਅਮਰੀਕ ਸਿੰਘ ਦੀ ਉਮਰ ਲਗਭਗ ਪਚਵੰਜਾ ਅੱਠ ਤੋਂ ਸੱਠ ਸਾਲ ਦੇ ਵਿੱਚ ਹੈ ਜੀ।
ਤੇ ਉਹਨਾਂ ਦੀ ਮਿਸਿਸ ਦੀ?
ਉਹਨਾਂ ਦੀ ਉਮਰ ਵੀ ਬਵੰਜਾ ਤਰਵੰਜਾ ਸਾਲ ਹੈ ਜੀ।
ਅਹ ਪ੍ਰਸ਼ਾਸਨ ਦਾ ਅਧਿਕਾਰੀ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਪਹੁੰਚਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਉੱਧਰੋਂ ਰਾਬਤੇ ਨਾਲ ਜੇ ਕੋਈ ਪ੍ਰਸ਼ਾਸਨ ਨਾਲ ਰਾਬਤਾ ਹੋਇਆ ਜਾਂ ਕਿਸੇ ਨੇ ਫੋਨ ਵਗੈਰਾ ਕੀਤਾ ਤਾਂ ਸ਼ਾਇਦ ਮੈਨੂੰ ਉਹਨਾਂ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਪ੍ਰਸ਼ਾਸਨ ਪਹੁੰਚਿਆ ਜਾਂ ਨਾ ਪਹੁੰਚਿਆ। ਵੈਸੇ ਸਾਡੇ ਇਹ ਜ਼ਿੰਮੇਵਾਰ ਵਿਅਕਤੀ ਤੇ ਇੱਥੇ ਮੁੰਡੇ ਸਾਰੇ ਆਏ ਹੋਏ ਤੇਗੇ, ਉਹਨਾਂ ਨੇ ਫੋਨ ਵਗੈਰਾ ਕੀਤੇ ਨੇ। ਐਂਬੂਲੈਂਸ ਜੀ ਆ ਗਈ ਸੀ, ਥੋੜ੍ਹਾ ਜਿਹਾ ਦਸ ਕੁ ਮਿੰਟ ਲੇਟ ਆਈ ਹੈਗੀ। ਉਸ ਤੋਂ ਪਹਿਲਾਂ ਆਪਾਂ ਨੂੰ ਹੁੰਦਾ ਹੀ ਆ ਵੀ ਜਲਦੀ ਮੁੱਢਲੀ ਸਹਾਇਤਾ ਦੇਣ ਵਾਸਤੇ ਆਪਾਂ ਨੇੜੇ ਦੇ ਹਸਪਤਾਲ 'ਚ ਲੈ ਜਾਈਏ। ਸੰਗਰੂਰ ਲੈ ਗਏ, ਸੰਗਰੂਰ ਤੋਂ ਸੀਟੀ ਸਕੈਨ ਕਰਕੇ ਤੋਂ ਪਤਾ ਲੱਗਿਆ ਵੀ ਜਿਹੜੀ ਦੋਨਾਂ ਜੀਆਂ ਦੇ ਢੂਹੀ ਦੇ ਵਿੱਚ ਕਾਫੀ ਜ਼ਿਆਦਾ ਸੱਟ ਹੈਗੀ ਤੇ ਉਸ ਕਾਰਨ ਉਹਨਾਂ ਨੂੰ chandigarh ਰੈਫਰ ਕਰਤਾ ਸੀ ਰਾਤ ਜੀ।
ਅਹ ਕਿਵੇਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਸ ਚੀਜ਼ ਨੂੰ ਲੈ ਕੇ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਦੇਖੋ, ਕੋਈ ਇਹ ਪੁਰਾਣਾ ਮਕਾਨ ਨਹੀਂ ਹੈਗਾ, ਬਹੁਤਾ ਪੁਰਾਣਾ। ਸਾਡੇ ਬਜ਼ੁਰਗ ਵੀ ਦੱਸਦੇ ਨੇ ਵੀ ਪਿੱਛੇ ਜੀ ਇਹਦਾ ਜਿਹੜਾ ਛੱਤ ਬਦਲੀ ਸੀ ਪਹਿਲਾਂ, ਇਹ ਸਤੀਰਾਂ ਵਗੈਰਾ ਜਿਵੇਂ ਪੁਰਾਣੀਆਂ ਛੱਤਾਂ ਹੁੰਦੀਆਂ ਸੀ, ਵੀ ਇਹਨਾਂ ਦਾ ਜਿਹੜਾ ਵੀ ਮਾਲੀ ਨੁਕਸਾਨ ਹੋਇਆ, ਜਿਹੜਾ ਜਾਨੀ ਨੁਕਸਾਨ ਹੋ ਗਿਆ, ਉਹਦੀ ਭਰਪਾਈ ਤਾਂ ਕਿਸੇ ਤੋਂ ਹੁੰਦੀ ਨਹੀਂ ਜੀ, ਚਾਹੇ ਆਪਾਂ ਰੁਪਈਆਂ ਨਾਲ ਤਾਂ ਕੋਈ ਭਰਪਾਈ ਕਰ ਨਹੀਂ ਸਕਦਾ। ਜਿਹੜਾ ਵੀ ਕੋਈ ਮਾਲੀ ਨੁਕਸਾਨ ਹੋਇਆ ਜਾਂ ਕੋਈ ਉਹਨਾਂ ਦਾ ਇਲਾਜ ਵਗੈਰਾ ਦਾ, ਉਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਉਹ ਆਪਦੇ ਸਿਰ 'ਤੇ ਲਵੇ।
ਅ, ਬਾਪੂ ਜੀ, ਨਾਮ ਤੁਹਾਡਾ?
ਨਾਮ ਹਰਜੀਤ ਸਿੰਘ, ਪਿੰਡ ਘਰਾਚੋਂ।
ਅ, ਤੇ ਪਿੰਡ? ਅ, ਬਾਪੂ ਜੀ, ਕੀ ਘਟਨਾ ਹੋਈ ਹੈ?
ਘਟਨਾ ਅਚਾਨਕ ਮਤਲਬ ਕੰਮ ਹੋਇਆ ਹੈ।
ਅ, ਕੀ ਹੈ, ਛੱਤ ਡਿੱਗੀ?
ਛੱਤ ਗਿਰ ਗਈ ਕਲਖਤ ਸਾਰੀ।
ਅੱਛਾ।
ਕਿੰਨੇ ਕੁ ਖਾਂ ਸੀਗੇ ਜੀ ਇਹ?
ਇਹ ਖਾਣੇ ਜੀ ਅੱਠ ਨੌ ਨੇ।
ਕਿੰਨੇ ਕੁ ਸਾਲ ਹੋ ਗਏ ਇਹਨੂੰ ਬਣਾਈ ਨੂੰ ਜੀ?
ਇਹਨੂੰ ਤੀਹ ਕੁ ਸਾਲ ਹੋ ਗਏ ਜੀ।
ਅਹ ਤੇ ਕਿਵੇਂ ਘਟਨਾ ਹੋਈ ਰਾਤ, ਕਿਵੇਂ ਪਤਾ ਲੱਗਿਆ ਸੀ?
ਇਹ ਤਾਂ ਹੀ ਅੰਦਰ ਬੈਠੇ ਤੇ ਅਸੀਂ ਤਾਂ, ਮੈਂ ਤਾਂ ਬਾਹਰੋਂ ਉੱਧਰ ਆਏ ਤੇ ਬਾਅਦ ਚ ਮੌਕੇ ਦੀ ਮਤਲਬ ਭੱਜ ਕੇ ਇਕੱਠੇ ਇੱਧਰ ਆਏ ਸੀ।
ਅੱਛਾ, ਤਾਂ ਉਰੇ ਕੋਈ ਬੈਠੇ ਵਗੈਰਾ ਵੀ ਸੀ?
ਅੰਦਰ ਬੈਠੇ ਸੀ ਤਿੰਨ ਜੀ।
ਠੀਕ ਹੈ, ਤਾਂ ਇਹ ਜਗ੍ਹਾ ਕਿਵੇਂ, ਕਮਰਾ ਸੀਗਾ ਉਰੇ, ਕਿੱਦਾਂ ਕਮਰਾ?
ਇਹ ਸਾਰਾ ਵੱਡਾ ਹਾਲ ਸੀ ਜੀ ਇਹ।
ਠੀਕ ਹੈ, ਤਾਂ ਗੱਡੀ ਵੀ ਖੜੀ ਨਜ਼ਰ ਆ ਰਹੀ ਹੈ।
ਹਾਂਜੀ, ਹਾਲ ਸੀ ਜੀ।
ਕਿੰਨੇ ਕੁ ਬੰਦੇ ਇਹ 'ਚ ਬੈਠੇ ਸੀ, ਕਿੰਨੇ ਕੁ ਫੱਟੜ ਹੋਏ ਨੇ
ਨਹੀਂ, ਤਿੰਨੇ ਸੀ ਬੰਦੇ ਜੀ ਮੌਕੇ ਤੇ।
ਕੌਣ ਕੌਣ ਸੀ?
ਕੌਣ ਕੌਣ ਬੈਠੇ ਸੀ ਜੀ?
ਇੱਕ ਤਾਂ ਮਾਤਾ ਜੀ ਦੀ, ਦੋ ਜੀ ਉਹਦੇ।
ਕੀ ਨਾਮ ਸੀ ਜੀ ਉਹਨਾਂ ਦੇ ਜਿਹੜੇ ਬੈਠੇ ਸੀ ਅੰਦਰ?
ਇੱਕ ਦਾ ਜਸਮੇਲ ਕੌਰ ਦੀ
ਜੀ, ਤੇ ਬਾਕੀ ਜਿਹੜੇ ਦੋ ਜਣੇ ਹੋਰ?
ਇਹ ਅਮਰੀਕ ਸਿੰਘ
ਤੀਸਰਾ ਨਾਮ ਕੀ ਹੈ?
ਉਹਦਾ ਦੂ ਮੇਰਾ ਨਾਂ ਨਹੀਂ ਯਾਦ ਆਉਂਦਾ। ਇੱਕ ਉਹਦੇ ਘਰ ਵਾਲੀ ਸੀ, ਇਹਦਾ ਨਾਂ ਨਹੀਂ ਯਾਦ ਆਉਂਦਾ।
ਠੀਕ ਹੈ।
ਕਿੰਨਾ ਕੁ ਸੱਟਾਂ ਵੱਜੀਆਂ ਨੇ ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਰਾਤ ਨੂੰ?
ਨੁਕਸਾਨ ਤਾਂ ਜੀ ਮਤਲਬ ਸੱਟਾਂ, ਜਿਹੜੀਆਂ ਸੱਟਾਂ ਲੱਗੀਆਂ ਉਹੀ ਨੁਕਸਾਨ ਹੋ ਗਿਆ। ਮੌਜ ਦਾ ਮੌਕੇ ਦੀ ਪੂਰੀ ਹੋ ਗਈ।
ਅੱਛਾ ਜੀ।
ਉੱਥੇ ਜਾ ਕੇ ਸੰਗਰੂਰ
ਠੀਕ ਹੈ, ਹੁਣ ਕਿੱਥੇ ਰੈਫਰ ਕੀਤੇ ਨੇ?
ਰੈਫਰ chandigarh ਨੇ।
ਠੀਕ ਹੈ।
ਬਾਕੀ ਦੋ ਹਲੇ ਜ਼ਖਮੀ ਨੇ ਜੀ?
ਹਾਂ, ਜ਼ਖਮੀ ਨੇ।
ਉਹ ਕਿੱਥੇ ਰੈਫਰ ਨੇ?
chandigarh ਨੇ ਜੀ ਉਹ।
ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਆਇਆ ਜੀ ਹਾਲੇ ਤੱਕ ਜਾਂ ਕੋਈ ਪਹੁੰਚ ਕੇ ਨਹੀਂ?
ਨਹੀਂ, ਕੋਈ ਨਹੀਂ ਆਇਆ ਜੀ ਉਰੇ। ਮਤਲਬ ਕੱਲ੍ਹ ਉੱਥੇ ਦੱਸਦੇ ਤੇ ਆਪਣੇ ਸਰਪੰਚ ਦੇ ਕੋਲੇ ਆਪਾਂ ਸੀਗਾ ਜਾਂ ਡੀ ਸੀ ਆ ਗਿਆ ਸੀ ਮੌਕੇ 'ਤੇ।
ਉਰੇ ਤਾਂ ਨਹੀਂ ਆਇਆ ਹੈਗਾ ਜੀ?
ਉਰੇ ਨਹੀਂ ਆਏ, ਉੱਥੇ ਆ ਗਿਆ ਸੀ।
ਠੀਕ ਹੈ।
ਜੀ, ਕੀ ਨਾਮ ਹੈ ਜੀ?
ਮੈਂ ਰਘਵੀਰ ਸਿੰਘ ਨੰਬਰਦਾਰ ਜੀ, ਪਿੰਡ ਘਰਾਚੋਂ।
ਅ, ਰਾਤ ਕੀ ਘਟਨਾ ਹੋਈ ਜੀ, ਕੀ ਗੱਲ ਹੋਈ?
ਰਾਤ ਤਕਰੀਬਨ ਸਾਢੇ ਅੱਠ ਵਜੇ ਜੀ ਇਹ ਪਰਿਵਾਰ ਅੰਦਰ ਬੈਠਾ ਸੀ ਆਪਦੇ ਰੂਮ 'ਚ, ਇੱਕਦਮ ਪਤਾ ਨਹੀਂ ਕੀ ਹੋ ਗਿਆ ਜੀ, ਸਾਰਾ ਮਕਾਨ ਡਿੱਗ ਗਿਆ, ਜਿਨ੍ਹਾਂ ਦਾ ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਗੱਡੀ ਸਾਰੀ ਟੁੱਟ ਗਈ ਜੀ, ਇੱਕ ਮਾਤਾ ਦੀ ਡੈਥ ਹੋ ਗਈ ਜੀ। ਦੋ ਦੋਏ ਜੀ ਆਪ ਅਮਰੀਕ ਸਿੰਘ ਅਤੇ ਉਹਦੀ ਮਿਸਿਜ ਪੀ ਜੀ ਆਈ 'ਚ ਦਾਖਲ ਨੇ, ਉਹ ਵੀ ਸੀਰੀਅਸ ਨੇ ਜੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਇਹ ਬਣਦਾ ਮੁਆਵਜ਼ਾ ਦਿੱਤਾ ਜਾਵੇ, ਆ ਕੇ ਪ੍ਰਸ਼ਾਸਨ ਅਧਿਕਾਰੀ ਇਹਦਾ ਮੌਕਾ ਦੇਖਣ ਜੀ।
ਅ, ਤੁਸੀਂ ਮੌਜੂਦਾ ਨੰਬਰਦਾਰ ਹੋ, ਪ੍ਰਸ਼ਾਸਨ ਦਾ ਅਧਿਕਾਰੀ ਹਾਲੇ ਤੱਕ ਤਕਰੀਬਨ ਰਾਤ ਦੀ ਘਟਨਾ, ਤਕਰੀਬਨ ਸਵੇਰ ਦੇ ਨੌ ਸੱਤ ਅੱਠ ਵੱਜ ਰਹੇ ਨੇ, ਹੁਣ ਤੱਕ ਨਹੀਂ ਆਇਆ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਦੇਖ?
ਹਾਂਜੀ ਹਾਂਜੀ। ਨਾ, ਹੁਣ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਜੀ। ਇਨਫੋਰਮੇਸ਼ਨ ਦਿੱਤੀ ਹੋਈ ਹੈ, ਵੈਸੇ ਆ ਜਾਣਗੇ ਜੀ ਥੋੜ੍ਹਾ ਲੇਟ।
ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਦੀ ਵੱਡੀ ਨਲਾਇਕੀ ਹੈ ਜੀ ਇਹ ਚੀਜ਼ 'ਚ?
ਹਾਂਜੀ, ਆਉਣਾ ਚਾਹੀਦਾ ਸੀ ਜੀ। ਜਦੋਂ ਰਾਤ ਹੀ ਪਤਾ ਲੱਗ ਗਿਆ ਜੀ, ਕਿਉਂ ਮੋਰਚਰੀ 'ਚ ਵੀ ਪਤਾ ਲੱਗ ਜਾਂਦਾ ਜੀ, ਉਸ ਤਰ੍ਹਾਂ ਇਹਨਾਂ ਨੂੰ ਆਉਣਾ ਚਾਹੀਦਾ ਸੀ ਜੀ।
ਜੀ।
ਹਾਂਜੀ,
ਅ, ਕਿਵੇਂ ਦੇਖਦੇ ਹੋ ਘਟਨਾ, ਤੁਹਾਨੂੰ ਕਿਵੇਂ ਲੱਗਦਾ ਜੀ, ਕੀ ਵਜ੍ਹਾ ਰਹੀ ਉਹ ਕਾਰਨ?
ਕੀ ਕਾਰਨ ਕੀ ਹੋ ਸਕਦਾ?
ਇਨਸੀਡੈਂਟ ਜੀ, ਜਿਵੇਂ ਅਚਾਨਕ ਐਕਸੀਡੈਂਟ ਕਹਿ ਦਿਓ, ਇੱਕ ਤਰ੍ਹਾਂ ਦਾ ਐਕਸੀਡੈਂਟ ਹੀ ਹੋਇਆ ਜੀ। ਇਹ ਪਹਿਲੀ ਵਾਰ ਹੋਇਆ ਜੀ, ਮੈਨੂੰ ਲੱਗਦਾ ਸਾਡੀ ਸੁਰਤ 'ਚ ਤਾਂ ਕਿਤੇ ਹੋਇਆ ਹੀ ਨਹੀਂ ਇਸ ਤਰ੍ਹਾਂ ਵੀ ਇੱਕ ਲਖਤ ਮਕਾਨ ਡਿੱਗ ਜੇ।
ਤੁਹਾਨੂੰ ਨਹੀਂ ਲੱਗਦਾ ਵੀ ਜਾਂ ਛੱਤ ਲੰਬੀ ਜਾਂ ਬਾਲੇ ਜ਼ਿਆਦਾ ਵ- ਵੱਡੀ ਲੰਬੀ ਹੋਣ ਕਾਰਨ ਜਾਂ ਇਹ ਪ੍ਰੋਬਲਮ?
ਨਹੀਂ ਨਹੀਂ ਜੀ, ਨਹੀਂ, ਇਹੋ ਜਿਹੀ ਕੋਈ ਵੱਡੀ ਗੱਲ ਨਹੀਂ ਹੈਗੀ ਜੀ, ਉਹ ਵੱਡੀ ਗੱਲ ਨਹੀਂ ਜੀ।
ਹੂੰ।
ਕੋਈ ਡਬਲ ਉਹ ਪਾਏ ਹੋਏ ਸੀ ਗਾਡਰ, ਟੂ ਜੋੜ ਕੇ ਦ- ਪਾਏ ਹੋਏ ਸੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਅਚਾਨਕ ਹੀ ਘਟਨਾ ਵਾਪਰੀ।
ਹਾਂ, ਵੈਸੇ ਅਚਾਨਕ ਘਟਨਾ ਵਾਪਰੀ ਜੀ, ਐਕਸੀਡੈਂਟ ਮੰਨੋ ਜੀ, ਅਚਾਨਕ ਐਕਸੀਡੈਂਟ ਹੋ ਗਿਆ ਜੀ।
ਓਕੇ।